ਫਰੀਦਕੋਟ ਦੇ ਭੀੜ-ਭਾੜ ਵਾਲੇ ਬਾਜ਼ਾਰ 'ਚ ਸਥਿਤ ਭਾਰਤੀ ਸਟੇਟ ਬੈਂਕ ਦੇ ਏਟੀਐਮ 'ਚ ਅੱਗ ਲੱਗਣ ਦੇ ਨਾਲ ਏਟੀਐਮ ਮਸ਼ੀਨ ਵਿੱਚ ਪਿਆ ਸਾਰਾ ਕੈਸ਼ ਸੜ ਕੇ ਸੁਆਹ ਹੋ ਗਿਆ ਹੈ। ਮੌਕੇ ਤੇ ਮੌਜੂਦ ਸੁਰੱਖਿਆ ਗਾਰਡ ਦਾ ਕਹਿਣਾ ਹੈ ਕਿ ਸ਼ਾਰਟ ਸਰਕਟ ਕਾਰਨ ਇਹ ਅੱਗ ਲੱਗੀ ਹੈ।
ਆਪਣੇ ਸਟੇਟ ਬੈਂਕ ਆਫ ਇੰਡੀਆ ਦੇ ਬੈਟਰੀਆਂ ਦੀ ਸ਼ਾਰਟ ਕਰਕੇ ਅੱਗ ਲੱਗੀ ਹੈ ਜੀ। ਇਹਦੇ ਬਾਅਦ ਇੱਕੋ ਦਮ ਬਾਹਰ ਕੁਰਸੀ ਤੇ ਬੈਠੇ ਸੀਗੇ ਜੀ ਦੂਜਾ ਡਿਊਟੀ ਵਾਲਾ, ਅੱਠ ਤੋਂ ਅੱਠ ਡਿਊਟੀ ਹੈ ਸਾਡੀ ਜੀ। ਜਦੋਂ ਆਇਆ, ਨਾਲ ਦੇ ਬਾਹਰ ਬੈਠਾ ਸੀ, ਉਹ ਸ਼ਾਰਟ ਹੋਇਆ ਤੇ ਇੱਕੋ ਦਮ ਅੱਗ ਵੱਧ ਗਈ, ਵੱਧ ਕੇ ਸਿੱਧੀ ਬੈਟਰੀਆਂ ਪੱਚੀ ਤੀਹ ਬੈਟਰੀ ਅੰਦਰ ਪੈਂਤੀ ਕੁ, ਜਿਨ੍ਹਾਂ ਨਾਲ ਅੱਗ ਬਹੁਤ ਵੱਧ ਗਈ। ਇਸ ਕਾਰਨ ਵਾਹਵਾ ਸਾਰਾ ਏਟੀਐਮ ਜਲ ਗਿਆ।
ਉਧਰ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਸਮਾਂ ਰਹਿੰਦੇ ਅੱਗ ਤੇ ਕਾਬੂ ਪਾ ਲਿਆ ਹੈ। ਉੱਥੇ ਇਸ ਮਾਮਲੇ ਵਿੱਚ ਐਸਐਚਓ ਸੁਰਜੀਤ ਸਿੰਘ ਦਾ ਕਹਿਣਾ ਹੈ ਕਿ ਬੈਂਕ ਦੇ ਅਧਿਕਾਰੀਆਂ ਨੂੰ ਇਸ ਬਾਰੇ ਸੂਚਨਾ ਦੇ ਦਿੱਤੀ ਗਈ ਹੈ ਤੇ ਇਸ ਅੱਗ ਦੇ ਨਾਲ ਕਿੰਨਾ ਨੁਕਸਾਨ ਹੋਇਆ ਹੈ, ਇਸ ਬਾਰੇ ਬੈਂਕ ਅਧਿਕਾਰੀ ਹੀ ਦੱਸ ਸਕਣਗੇ।
ਦੇ ਵਿੱਚ ਵਿੱਚ ਪਹੁੰਚ ਕੇ ਜਿਹੜਾ ਜੀ ਇਹਨੂੰ ਤੁਰੰਤ ਕੰਟਰੋਲ ਕਰ।
ਤੁਹਾਡੇ ਮੁਤਾਬਕ ਹੁਣ ਕੰਟਰੋਲ 'ਚ ਹੈ?
ਹਾਂਜੀ, ਬਿਲਕੁਲ ਕੰਟਰੋਲ ਹੈ।
ਭਾਰਤੀ ਸਟੇਟ ਬੈਂਕ ਦਾ ਏਟੀਐਮ ਹੈ, ਉਹ ਚੌਂਕ ਦੇ ਵਿੱਚ ਪੈਂਦਾ ਹੈ। ਅਚਾਨਕ ਕਿਤੇ ਇਹ ਲੱਗਦਾ ਕਿ ਜਿੱਦਾਂ ਕੋਈ ਸਰਕਟ ਸ਼ਾਰਟ ਹੁੰਦਾ, ਉਹਦਾ ਕਰਕੇ ਅੱਗ ਲੱਗੀ ਹੈ, ਲੇਕਿਨ ਕਾਫੀ ਨੁਕਸਾਨ ਹੈ। ਬੈਂਕ ਵਾਲਿਆਂ ਨੂੰ ਇਤਲਾਹ ਦੇ ਦਿੱਤੀ ਗਈ ਹੈ, ਉਹ ਵੀ ਦਸ ਕੁ ਮਿੰਟ 'ਚ ਪਹੁੰਚ ਗਏ ਨੇ। ਦੇਖਦੇ ਹਾਂ ਕੀ ਨੁਕਸਾਨ ਹੋਇਆ ਕੀ ਨਹੀਂ।
ਦੱਸਣਯੋਗ ਹੈ ਕਿ ਜਿੱਥੇ ਏਟੀਐਮ ਸਥਿਤ ਸੀ, ਉਸ ਦੇ ਨਾਲ ਹੀ ਤੇਲ ਦੇ ਡੀਪੂ ਦੀ ਇਮਾਰਤ ਹੈ। ਗਨੀਮਤ ਇਹ ਰਹੀ ਹੈ ਕਿ ਸਮਾਂ ਰਹਿੰਦੇ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾ ਲਿਆ ਤਾਂ ਜੋ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android T V, Roku ਅਤੇ Fire T V ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।